ਪਰ ਖੇਤ ਦਾ ਕੁਝ ਹੋਰੇ ਬਣਿਆ ਪਿਆ।
ਹਾਂ, ਗਰਦ ਠੱਲ ਰੱਖੀ ਹੈ। ਦੇਖੋ ਬਾਬਾ, ਫਿਰ ਇੱਧਰ ਆਪਣੀ ਮੋਟਰ ਤੇਰਾ ਦੀਂਦੀ ਕੱਖ ਨਹੀਂ।
Have a safe journey to Delhi ਦੀ ਬਾਬੇ, ਉਹ ਅੱਗ ਕਰੋ ਚੈੱਕ ਫਿਰ। ਹਾਂਜੀ ਬਾਬੇ, ਉਹ ਖੇਤ ਆਏ ਸੀ, ਮੈਨੂੰ ਐਂ ਬਲੌਗ ਬਣਾ ਕੇ ਸਟਾਰਟ ਕਰਾਂਗੇ, ਪਰ ਖੇਤ ਦਾ ਕੁਝ ਹੋਰੇ ਬਣਿਆ ਪਿਆ। ਦੇਖੋ ਮਾਹੌਲ।
ਹਾਂ, ਗਰਦ ਠੱਲ ਰੱਖੀ ਹੈ। ਦੇਖੋ ਬਾਬਾ, ਫਿਰ ਇੱਧਰ ਆਪਣੀ ਮੋਟਰ ਤੇਰਾ ਦੀਂਦੀ ਕੱਖ ਨਹੀਂ, ਧੁੰਦ ਵਾਂਗੂ ਹੋ ਰਿਹਾ ਸਾਰਾ ਮਾਹੌਲ। ਇੱਧਰੋਂ ਅੱਗ ਲਾ ਰੱਖੀ ਤੇ ਉੱਥੇ ਅੱਗ ਲਾ ਰੱਖੀ ਹੈ। ਮੈਨੂੰ ਐਂ ਦੀ ਵਲੌਗ ਸਟਾਰਟ ਕਰਾਂਗੇ, ਪਰ ਕੁਝ ਹੋਰ ਹੋ ਗਿਆ।
ਚਲੋ ਠੀਕ ਠਾਕ ਹੋਵੋਗੇ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਇੱਕ ਹੋਰ ਘੈਂਟ ਜਿਹੇ ਬਲੌਗ ਵਿੱਚ।
ਦੇਖੋ ਮਾਹੌਲ ਫੁੱਲ ਜ਼ਬਰਦਸਤ। ਉਹ ਦੇਖੋ ਉਧਰ ਅੱਗ ਚੱਲ ਰਹੀ, ਦਿੰਦੀ ਹੈ। ਕਰਾਂ ਜ਼ੂਮ? ਆਹ ਦੇਖੋ ਰੇ ਅੱਗ ਉਹ ਚੱਲ ਰਹੀ ਆ, ਫੁੱਲ ਜ਼ਬਰਦਸਤ ਮਾਹੌਲ ਇਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤੇ ਦਿੱਲੀ ਜਾ ਰਿਹਾ ਹੁਣ, ਸੇਫ ਟੂ delhi journey. ਤੇ ਆਪਾਂ ਵੀ ਲਾਉਣਾ ਜਾ ਕੇ ਅੱਗ, ਤੇ ਆਪਣੇ ਵੀ ਯਾਰ ਬੀਜਾਂਗੇ ਅੱਜ ਜਾਂ ਕੱਲ੍ਹ ਨੂੰ, ਦੇਖਦੇ ਹਾਂ ਫਿਰ ਕਦ ਬੀਜਾਂਗੇ। ਤੇ ਬਣੇ ਰਹੋ ਬਲੌਗ ਨਾਲ। ਦੀ ਹੁਣ ਤਾਂ ਚਲੋ ਦੀਨ ਲੱਗ ਗਿਆ ਆਪਣਾ ਪਿੱਪਲ ਜਾ, ਉਹ ਪਿੱਪਲ ਦਾ ਪਿਆ ਬਈ ਆਪਣੀ ਮੋਟਰ ਹੁਣ ਦੀਨ ਲੱਗ ਗਈ। ਪਹਿਲਾਂ ਤਾਂ ਜਮੀ ਨਹੀਂ ਦੀਂਦੀ ਤੀ, ਸੋਨੇ ਦੇਖੀ ਦੀ, ਘਟ ਗਿਆ ਹੁੰਦਾ ਧੂੰਆਂ। ਉਹ ਕਣਕ ਕੁਣਕ ਬੀਜਤੀ ਇੱਧਰ, ਅੱਗ ਉੱਗ ਲਾ ਕੇ ਗੱਟਾ ਗੁੱਠਾ ਜਿਹੀਆਂ ਕਰਾ ਕੇ ਰਲਮਾ ਜਿਹਾ ਕੰਮ ਕਰਾਤਾ। ਤੇ ਦੇਖੋ ਫਿਰ ਹੁਣ ਤਾਂ ਘਟ ਗਿਆ ਧੂੰਆਂ, ਤੇ ਆਪਾਂ ਚੱਲੇ ਆਪਣੇ ਖੇਤ ਤੇ ਉੱਧਰ ਵੀ ਲਾਉਣੇ ਆ ਅੱਗ। ਚਲੋ ਚੱਲਦੇ ਆ, ਠੀਕ ਹੈ। ਤੇ ਉਹ ਦੇਖੋ ਇੱਧਰ ਦਾ ਫੁੱਲ ਤਿਆਰ ਆਈ ਆ, ਟਰਾਲੀ ਟਰਾਲੀ ਲੈ ਕੇ ਆਏ ਨੇ ਆਪਦਾ ਬੀਜ ਨਾਲ। ਤੇ ਹੁਣ ਬੀਜ ਜਾਣਗੇ ਯਾਰ ਇਹ ਸਾਰਾ ਜਿੰਨਾ ਕਿ ਏਰੀਏ ਨੂੰ ਅੱਗ ਲਾਈ ਹੈ, ਤੇ ਨਾਲ ਦੀ ਨਾਲ ਬੀਜਣਗੇ। ਦੋ ਸੁਪਰ ਸੀਡਰ ਖੜੇ ਨੇ ਉੱਥੇ, ਜੇ ਤੁਹਾਨੂੰ ਦੀਂਦੇ ਹੋਣਗੇ। ਜਿਵੇਂ ਆ ਟਰੈਕਟਰ ਆ ਖੜਿਆ ਬੀ ਵਾਲਾ ਦਾ, ਆ ਦੇਖੋ। ਤੇ ਧੂੰਆਂ ਹਜੇ ਉੱਥੇ ਦੀਂਦਾ ਨਹੀਂ ਸਮਾਰ ਕੇ, ਮਤਲਬ ਅੱਜ ਬੀਜ ਜਾਣਗੇ, ਕੱਲ੍ਹ ਨੂੰ ਦਿਖਾ ਦਾਂਗੇ ਤੁਹਾਨੂੰ।
ਦੀ ਬਾਬੇ, ਉਹ ਅੱਗ ਕਰੋ ਚੈੱਕ ਫਿਰ, ਉਹ ਫਿਰਦੀ ਆ ਗਾਂ। ਕਰਤਾ ਦਿੱਲੀ ਕਣੀ ਨੂੰ ਧੂੰਆਂ। Have a safe journey to Delhi. ਦਾ ਸੁੱਖ ਸ਼ਾਂਤੀ ਨਾਲ ਪਹੁੰਚੇ ਯਾਰ ਦਿੱਲੀ, ਮੇਰਾ ਬਾਬੇ ਦੀ। ਤੇ ਰਾਤ ਬੀਜਤੀ ਦੀ ਕਣਕ ਤੇ ਵਲੌਗ ਬਣਾਉਣਾ ਦੇਖ ਕੇ ਭੁੱਲ ਭੁੱਲ ਵੀ ਨਹੀਂ ਗਈ ਤੇ ਯਾਰ, ਹਨੇਰਾ ਵੀ ਤੀ ਤੇ ਵਲੌਗ ਬਣਨਾ ਵੀ ਨਹੀਂ ਤੀ ਵਧੀਆ, ਠੀਕ ਹੈ। ਤੇ ਆਪਣੇ ਸਾਹਮਣੇ ਵੀ ਕਣਕ ਦੇਖੋ ਤੁਸੀਂ, ਇਹਦਾ ਲੱਗ ਗਈ ਜੰਮਣ। ਆ ਦੇਖੋ ਇਧਰ ਜੰਮ ਪਈ, ਉਹ ਵਿੱਚ ਵਿੱਚ ਜੰਮਣ ਲੱਗ ਗਈ ਇਹਦਾ, ਪਹਿਲਾਂ ਵੀ ਜੀ ਹੈ ਨਾ। ਤੇ ਇੱਧਰ ਆਪਣਾ ਹੀ ਤੇ ਰਾਤ ਪਾਣੀ ਪਾਇਆ ਗਿਆ ਸੂਏ ਦਾ, ਕਿਸੇ ਨੇ ਛੱਡ ਰੱਖਿਆ ਹੋਣਾ ਯਾਰ ਖਹਿਬਾਜੀ ਚ ਪਾਣੀ ਪਈ ਇਹਨਾਂ ਦੀ, ਹੋਰ ਕੋਈ ਚੱਕਰ ਨਹੀਂ ਹੁੰਦਾ। ਤੇ ਸਾਹਮਣੇ ਸੋਨਾਲੀਕਾ ਬੀਜਣ ਲੱਗ ਰਿਹਾ ਸੱਤ ਸੌ ਪੰਜਾਹ ਸੁਪਰ ਸੀਡਰ ਤੇ, ਅੱਠ ਫੁੱਟ ਆ, ਪਤਾ ਨਹੀਂ ਦਸ ਫੁੱਟ ਹੈ, ਇਹ ਜਿਹਾ ਕੁਛ ਆ। ਤੇ ਕਰੋ ਚੈੱਕ। ਤੇ ਹੁਣ ਆ ਸਬਜ਼ੀ ਵਾਲਾ ਥੋਂ ਜਿਹੜਾ ਤਿਆਰ ਕਰਨ ਲੱਗ ਰਿਹਾ, ਹੁਣ ਆਪਾਂ ਉਰੇ ਲਾਵਾਂਗੇ ਤੇ ਦੇਖਦੇ ਹਾਂ ਪਾਲਕ ਪੁਲਕ ਲਾ ਦਾਂਗੇ ਮੂਲੀਆਂ ਮਾਲੀਆਂ, ਠੀਕ ਹੈ। ਤੇ ਇਤਨੇ ਇਹਨੂੰ ਤਿਆਰ ਕਰਦੇ ਹਾਂ, ਗੁੱਡਦੇ ਹਾਂ ਸਮਾਰ ਕੇ। ਇਹਨੂੰ ਲਾਇਆ ਜੀ ਜਿੰਦਾ। ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਲਾਉਣਾ ਪਲਟੀਨੇ ਨੂੰ ਚਾਬੀ।
ਤੇ ਸਾਹਮਣੇ ਚੱਲੀ ਜਾਂਦਾ ਆਪਣੇ ਸੋਨਾਲੀਕਾ ਸੱਤ ਸੌ ਪੰਜਾਹ। ਤੇ ਕਰਾਉਣਾ ਤੁਹਾਨੂੰ ਚੈੱਕ, ਦੇਖੋ ਫਿਰ ਕਰੋ ਚੈੱਕ। ਉਹ ਚੱਲਣ ਲੱਗ ਰਿਹਾ ਸੋਨਾਲੀਕਾ ਤੇ ਇੱਧਰ ਆਪਣੀ ਕਣਕ ਵੀ ਦੇਖੋ ਤੁਸੀਂ। ਓਕੇ ਰਿਪੋਰਟ ਨਾ, ਬੱਟਾਂ ਬਾਟਾਂ ਬੱਟਾਂ ਵੀ ਪਾਤੀਆਂ ਆਪਾਂ ਨੇ ਸਾਰੀਆਂ। ਤੇ ਉਰੇ ਬੱਟ ਆਪਾਂ ਪਾਈ ਨਹੀਂ, ਪਰਾਲ ਪਾਈ ਤੇ ਉਹ ਟੁੱਟੀ ਜਾਂਦੀ ਆ ਯਾਰ, ਫਿਰ ਆਪਾਂ ਇਹ ਪਾਈ ਪਾਈਏ ਨਹੀਂ। ਆਹਾ ਅੰਨਾ ਘੈਂਟ ਵਿਊ ਇਹ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਯਾਰ, ਕਿਤੇ ਮਰਜ਼ੀ ਚੱਲ ਜਾਓ, ਪੰਜਾਬ ਵਰਗੀ ਮੌਜ ਮਿਲਣੀ ਬਾਬੇ ਦੁਬਾਰਾ। ਤੇ ਆਹ ਵਿਊ, ਉਹ ਖੜਾ ਆਪਣਾ ਪਲਟੀਨਾ, ਬਸ ਚੱਲਦੇ ਆਪਾਂ ਘਰੇ। ਦੇਖੋ ਫਿਰ ਆਲੇ ਦੁਆਲੇ ਦਾ ਵਿਊ, ਓਕੇ ਰਿਪੋਰਟ ਦਿਖਾਉਣਾ ਤੁਹਾਨੂੰ ਅਮਰੀਕਨ ਪਿੱਟ ਬੁੱਲ। ਉਹ ਆਪਾਂ ਘਰੇ ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਆਪਣਾ ਅਮਰੀਕਨ ਪਿੱਟ ਬੁੱਲ। ਤੇ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਨਾਲੇ ਲਾਈਕ ਕਮੈਂਟ ਬਾਬਿਓ ਦੱਬ ਕੇ ਕਰਦਿਆ ਕਰੋ ਯਾਰ, ਤੁਹਾਡੇ ਭਰਾ ਨੂੰ ਸਪੋਰਟ ਕਰੋ, ਨਵਾਂ ਚੈਨਲ ਹੈ ਨਾ। ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਬਲੌਗ 'ਚ ਕੀ ਕਮੀਆਂ, ਫਿਰ ਆਪਾਂ ਉਹ ਕਮੀ ਸੁਧਾਰਾਂਗੇ। ਤੇ ਸਾਨੂੰ ਹੁਣ ਘਰੇ ਚੱਲ ਕੇ ਮਿਲਾਂਗੇ, ਬਾਏ ਬਾਏ। ਅਮਰੀਕਨ ਪਿੱਟ ਬੁੱਲ ਕਰੋ ਚੈੱਕ, ਫੁੱਲ ਓਕੇ ਕੁਆਲਿਟੀ। ਓਏ ਵਾਹ, ਤੇ ਸਾਹਮਣੇ ਰਾਣੀ ਸੁੰਦਰਾ ਆਪਣੀ ਕਿੱਥੇ ਆ? ਇੱਧਰ ਹੀ ਆ ਜਾ, ਆ ਇੱਧਰ ਹੀ ਆ ਜਾ। ਰਾਣੀ ਸੁੰਦਰਾ ਦੇਖੋ ਫੁੱਲ ਓਕੇ। ਆ ਜਾ, ਪਿੱਟਬੁੱਲ ਦੀ ਪਾਵਰ। ਆ ਜਾ ਬਸ, ਆ ਜਾ, ਆ ਜਾ ਸੈਂਡੀ, ਆ ਜਾ, ਆ ਜਾ ਸੈਂਡੀ, ਆ ਜਾ। ਲੈ ਲੈ ਚਲੋ ਉੱਥੇ ਤੱਕ, ਕਿਆ ਨਜ਼ਾਰਾ ਹੈ। ਉਹ ਗੰਦ ਚ ਮੂੰਹ ਮਾਰਦੀਆਂ। ਆ ਜਾ, ਚੱਲ ਆ ਜਾ ਸੈਂਡੀ, ਚੱਲ ਆ ਜਾ। ਉਹ ਖੜਾ ਬਾਬੇ ਆਪਣਾ ਪਲਟੀਨਾ, ਕਰੋ ਚੈੱਕ, ਫੁੱਲ ਓਕੇ ਕੁਆਲਿਟੀ। ਆ ਜਾ। ਤੇ ਹੁਣ ਆਪਾਂ ਆਏ ਆ ਇੱਧਰਲੇ ਖੇਤ ਤੇ ਤੁਸੀਂ ਵਿਊ ਕਰੋ ਚੈੱਕ ਮੱਝਾਂ ਗਾਵਾਂ ਦਾ। ਤੇ ਮੱਝਾਂ ਹੀ ਨੇ ਸਾਰੀਆਂ, ਗਾਵਾਂ ਦਾ ਕਿੱਥੋਂ ਨੇ। ਚੈੱਕ ਕਰੋ ਚੈੱਕ, ਅੱਗ ਵੀ ਲਾਈ ਪਈ ਇੱਧਰ। ਉਹ ਦੇਖੋ ਮੱਝਾਂ ਗਾਵਾਂ, ਫੁੱਲ ਓਕੇ ਰਿਪੋਰਟ ਹੈ। ਤੇ ਉਹ ਸਾਹਮਣੇ ਪੰਪ ਰਿਹਾ। ਸਾਨੂੰ ਅੱਜ ਤਾਂ ਆਪਾਂ ਕਣਕ ਪਤਾ ਕਿਹੜੀ ਬੀਜਣੀ ਹੈ, ਤੁਹਾਨੂੰ ਦਿਖਾਉਣੇ ਆ, ਠੀਕ ਹੈ। ਪਹਿਲਾਂ ਚਾਬੀ ਤਾਂ ਲਾ ਲਈਏ, ਤੁਹਾਨੂੰ ਦਿਖਾਉਣੇ ਆਪਾਂ ਕਿਹੜੀ ਕਣਕ ਬੀਜਣੀ ਅੱਜ। ਅੱਗ ਲਾ ਕੇ ਉਹ ਖੇਤ ਨੂੰ। ਤੇ ਵੈਸੇ ਕੱਲ੍ਹ ਦੇ ਬਲੌਗ 'ਚ ਦਿਖਾਏ ਤਾਂ ਜੀ ਕਿਹੜੇ ਖੇਤ ਆਪਾਂ ਅੱਗ ਲਾਈ ਤੀ ਨਾ ਕੱਲ੍ਹ। ਤੇ ਹੁਣ ਚੱਲਦੇ ਆ ਮੱਝਾਂ, ਮੱਝਾਂ ਤੁਸੀਂ ਦੇਖ ਸਕਦੇ ਹੋ। ਇਹ ਆ ਪੰਜਾਬ ਦੀ ਲਾਈਫ, ਇਹ ਸਭ ਦੇਖਣ ਨੂੰ ਮਿਲਦਾ ਹੈ ਪੰਜਾਬ ਦੇ ਵਿੱਚ।
ਜਿਹੜੀ ਆਪਾਂ ਨੇ ਅੱਜ ਕਣਕ ਬੀਜਣੀ ਹੈ ਨਾ, ਤੇ ਉਹ ਖੇਤ ਤੁਹਾਨੂੰ ਦਿਖਾਉਣੇ ਆਪਾਂ। ਉਹ ਦੇਖੋ ਸਾਹਮਣੇ ਜਿਹੜਾ ਕਾਲਾ ਕਾਲਾ ਜਿਹਾ ਅੱਡੇ ਦਿੰਦੇ ਆਪਣੀ ਰਾਖ ਜੀ, ਉਹ ਦੇਖੋ ਸਾਹਮਣੇ, ਉਹ ਬਸ ਆਪਣੀ ਉਹ ਜ਼ਮੀਨ ਰਹਿ ਗਈ ਕਣਕ ਬੀਜਣ ਵਾਲੀ ਤੇ ਇੱਕ ਆਪਣਾ ਪਿੱਛੇ ਰਹਿ ਗਿਆ, ਠੀਕ ਹੈ। ਤੇ ਆ ਬੀਜਾਂਗੇ ਅੱਜ ਇਹ, ਉਹਦਾ ਹਜੇ ਪੱਤ ਆਇਆ ਨਹੀਂ ਤੇ ਇਹਨੂੰ ਬੀਜਾਂਗੇ ਅੱਜ। ਤੇ ਬਸ ਬਲੌਗ ਨਾਲ ਬਣੇ ਰਹੋ, ਘੈਂਟ ਘੈਂਟ ਬਲੌਗ ਦੇਖਣ ਦੇ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਆਪਣਾ ਸੋਨਾਲੀਕਾ ਸੱਤ ਸੌ ਪੰਜਾਹ ਈ ਆਈ ਇੰਟਰਨੈਸ਼ਨਲ ਕਰੋ ਚੈੱਕ, ਫੁੱਲ ਓਕੇ, ਅੱਠ ਮਾਡਲ। ਮੋਡੀਫਿਕੇਸ਼ਨ करते हैं ਸਟਾਰਟ इसकी, बस आप ਸਬਸਕ੍ਰਾਈਬ ਕਰ लें, ਫਿਰ ਆਪਾਂ ਇਹਦੀ ਮੋਡੀਫਾਈ ਸਟਾਰਟ ਕਰ ਦਾਂਗੇ। ਤਿੰਨ ਸੌ ਸਬਸਕ੍ਰਾਈਬ ਹੋ ਜਾਣ ਆਪਣੀ, ਫਿਰ ਆਪਾਂ ਮੋਡੀਫਿਕੇਸ਼ਨ ਸਟਾਰਟ ਕਰ ਦਿਆਂਗੇ।